ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਗਰਮੀਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਦੁਪੱਟੇ। ਆਓ ਦੇਖਦੇ ਹਾਂ ਪਹਿਲਾ ਡਿਜ਼ਾਈਨ। ਇਹ ਦੇਖੋ ਜੀ, ਕਿੰਨਾ ਪਿਆਰਾ ਡਿਜ਼ਾਈਨ ਹੈ ਨੇਵੀ ਬਲੂ ਕਲਰ ਦੇ ਵਿੱਚ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹਨਾਂ ਦੀ ਜਿਹੜੀ ਲੈਂਥ ਹੈ ਔਰ ਬਿਰਥ ਪ੍ਰੋਪਰ ਹੋਏਗੀ, 2.5 ਮੀਟਰ ਦਾ ਦੁਪੱਟਾ ਹੋਏਗਾ ਇਹ। ਇਹ ਦੇਖੋ ਕਿੰਨੇ ਪਿਆਰੇ ਫਲਾਵਰ ਹੈ ਇੱਥੇ, ਬਲੋਕ ਪ੍ਰਿੰਟਿੰਗ ਕੀਤੀ ਆ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਹੈ ਜੀ ਇਹਦੇ ਵਿੱਚ ਗ੍ਰੇ ਕਲਰ, ਉਹ ਵੀ ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਇਹ ਬਹੁਤ ਹੀ ਕੂਲ ਜਿਹਾ ਕੱਪੜਾ। ਇਹ ਦੇਖੋ ਉਹਦੇ ਵਿੱਚ ਰੈੱਡ ਕਲਰ, ਇਹ ਰੈੱਡ ਕਲਰ ਦਾ। ਇਹਨਾਂ ਦੀ ਜੀ ਸਾਰਿਆਂ ਦੀ ਪ੍ਰੋਪਰ ਲੈਂਥ ਬਿਰਥ ਹੋਏਗੀ, 2.5 ਮੀਟਰ ਦਾ ਦੁਪੱਟਾ ਹੋਏਗਾ ਇਹ। ਇਹ ਹੈ ਜੀ ਅੱਗੇ ਮਜੈਂਟਾ ਕਲਰ ਦੇ ਵਿੱਚ, ਇਹਦੇ ਉੱਤੇ ਜੈਪੁਰੀ ਪ੍ਰਿੰਟ ਹੈ। ਦੇਖੋ ਕਿੰਨਾ ਪਿਆਰਾ ਲੱਗਦਾ। ਇਹ ਹੈ ਜੀ ਬਲੈਕ ਕਲਰ, ਬਲੈਕ ਕਲਰ ਬਹੁਤ ਹੀ ਪਿਆਰਾ ਲੱਗ ਰਿਹਾ। ਇਹ ਹੈ ਜੀ ਉਸ ਤੋਂ ਬਾਅਦ ਫਿਰ ਰੈੱਡ ਕਲਰ ਦੇ ਵਿੱਚ, ਇਹ ਵੀ ਜੈਪੁਰੀ ਪ੍ਰਿੰਟ ਦੇ ਵਿੱਚ। ਇਹ ਹੈ ਜੀ ਅੱਗੇ ਥੋੜਾ ਜਿਹਾ ਲਾਈਟ ਬਲੂ ਦੇ ਵਿੱਚ। ਇਹਨਾਂ ਸਾਰਿਆਂ ਦੇ ਜਿਹੜੇ ਡਿਜ਼ਾਈਨ ਆ ਉਹ ਅਲੱਗ-ਅਲੱਗ ਰਹਿਣਗੇ। ਇਹ ਹੈ ਜੀ ਅਗਲਾ ਡਿਜ਼ਾਈਨ ਟਾਈ ਐਂਡ ਡਾਈ ਦੇ ਵਿੱਚ। ਕਲਰ ਦੇਖੋ ਕਿੰਨੇ ਪਿਆਰੇ ਆ, ਕੰਟਰਾਸਟ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਲੱਗ ਰਹੀ ਆ। ਇਹਨਾਂ ਦੀ ਵੀ ਜੀ ਪ੍ਰੋਪਰ ਲੈਂਥ ਬਿਰਥ ਹੋਏਗੀ, 2.5 ਮੀਟਰ ਦਾ ਦੁਪੱਟਾ ਹੋਏਗਾ ਇਹ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਲੱਗ ਰਿਹਾ। ਦੇਖੋ ਛੋਟੇ ਛੋਟੇ ਫਲਾਵਰ ਵਿੱਚ, ਦੇਖੋ ਕਿੰਨਾ ਪਿਆਰਾ ਲੱਗਦਾ ਇਹ ਡਿਜ਼ਾਈਨ। ਇਹ ਹੈ ਜੀ ਇਹਦੇ ਵਿੱਚ ਅਗਲਾ ਡਿਜ਼ਾਈਨ। ਡਿਜ਼ਾਈਨ ਇਹਨਾਂ ਦੇ ਸਾਰਿਆਂ ਦੇ ਅਲੱਗ-ਅਲੱਗ ਰਹਿਣਗੇ।
ਜਿਸ ਤਰ੍ਹਾਂ ਕਿਸੇ ਦੇ ਵਿੱਚ ਫਲਾਵਰ ਹੈ, ਕੋਈ ਡੋਟਸ ਵਾਲਾ, ਸਕੇਅਰ ਵਾਲਾ, ਕੋਈ ਟ੍ਰਾਇੰਗਲ, ਕੋਈ ਜਿਗ ਜੈਗ, ਇਸ ਤਰ੍ਹਾਂ ਇਹਨਾਂ ਦੇ ਅਲੱਗ-ਅਲੱਗ ਜਿਹੜੇ ਆ ਪ੍ਰਿੰਟ ਰਹਿਣਗੇ। ਆਹ ਦੇਖੋ, ਆਹ ਥੋੜ੍ਹਾ ਟਾਈ ਐਂਡ ਡਾਈ ਦੇ ਵਿੱਚ ਹੈਗਾ, ਪਰ ਇਹਦੇ ਵਿੱਚ ਜਿਹੜਾ ਆ ਜੈਪੁਰੀ ਪ੍ਰਿੰਟ ਹੈ। ਇਹ ਦੇਖੋ, ਜਿੱਦਾਂ ਸਮਾਈਲੀ ਜੇ ਸੂਰਜ ਬਣਿਆ, ਇੱਦਾਂ ਅਲੱਗ-ਅਲੱਗ ਤਰ੍ਹਾਂ ਦੇ ਇਹ ਡਿਜ਼ਾਈਨ ਹੈ। ਇਹਨਾਂ ਦਾ ਪ੍ਰਾਈਸ ਜੀ ਸਿਰਫ ਹੈ 100 ਰੁਪਈਆ। ਅੱਗੇ ਦਿਖਾਉਂਦੀ ਹਾਂ ਤੁਹਾਨੂੰ ਛੋਟੇ ਜਿਹੜੇ ਆ ਗਰਲਜ਼ ਲਈ ਸਟੋਲ। ਗਰਮੀਆਂ ਦੇ ਵਿੱਚ ਜਿਹੜੀਆਂ ਗਰਲਸ ਵਾ, ਇਹਨਾਂ ਨੂੰ ਬਹੁਤ ਪ੍ਰੈਫਰ ਕਰਦੀਆਂ। ਇਹ ਦੇਖੋ, ਬਲੈਕ ਵਾਈਟ ਦੇ ਵਿੱਚ ਸ਼ਾਰਟ ਜਿਹਾ ਸਟੋਲ ਹੈ ਇਹ, ਜਿਹਨਾਂ ਫੇਸ ਕਵਰ ਕਰਦੇ ਆ। ਇਹ ਦੇਖੋ, ਕਿੰਨਾ ਪਿਆਰਾ ਲੱਗਦਾ ਡਿਜ਼ਾਈਨ। ਇਹ ਤੁਹਾਨੂੰ ਸਿਰਫ ਸਾਡੀ ਸ਼ਾਪ ਤੋਂ ਜਿਹੜਾ ਆ ਸਿਰਫ 50 ਰੁਪਏ ਦਾ ਮਿਲੂਗਾ। ਇਹ ਹੈ ਜੀ ਇਹਦੇ ਵਿੱਚ ਅਗਲਾ ਡਿਜ਼ਾਈਨ। ਇਹਨਾਂ ਦੇ ਸਾਰਿਆਂ ਦੇ ਡਿਜ਼ਾਈਨ ਜਿਹੜੇ ਆ ਉਹ ਅਲੱਗ-ਅਲੱਗ ਰਹਿਣਗੇ। ਇਹ ਹੈ ਜੀ ਤੀਸਰਾ, ਬੇਬੀ ਪਿੰਕ ਜੀ ਸ਼ੇਡ ਮਾਰਦਾ। ਅੱਗੇ ਹੈ ਮਜੈਂਟਾ ਡਾਰਕ ਜਿਹਾ, ਥੋੜ੍ਹੀ ਥੋੜ੍ਹੀ ਪਰਪਲ ਸ਼ੇਡ ਦੇ ਵਿੱਚ। ਅੱਗੇ ਹੈ ਬਲੂ। ਇਸ ਤਰ੍ਹਾਂ ਇਹਨਾਂ ਦਾ ਕਲਰ ਕੰਟਰਾਸਟ ਬਹੁਤ ਆ, ਬਹੁਤ ਸਾਡੇ ਕੋਲ ਕਲਰਾਂ ਦੇ ਇਹ ਜਿਹੜੇ ਆ ਛੋਟੇ ਛੋਟੇ ਸਟੋਲ ਨੇ। ਦੇਖੋ, ਕਲਰ ਕਿੰਨੇ ਪਿਆਰੇ ਲੱਗ ਰਹੇ ਆ ਐਪਲਸ ਵਾਲੇ। ਇਹ ਹੈ ਜੀ ਅੱਗੇ ਯੈਲੋ, ਬਲੈਕ, ਗ੍ਰੀਨ। ਇਹਨਾਂ ਵਿੱਚ ਬਹੁਤ ਡਿਜ਼ਾਈਨ ਨੇ ਸਾਡੇ ਕੋਲ। ਜੇਕਰ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰੋ, ਤਾਂ ਜੋ ਨਵੀਂ ਨਵੀਂ ਅਸੀਂ ਵੀਡੀਓਜ਼ ਲੈ ਕੇ ਤੁਹਾਡੇ ਤੱਕ ਪਹੁੰਚ ਸਕੀਏ। ਧੰਨਵਾਦ।